ਪੰਜਾਬ ਦੇ ਵਿੱਚ ਮੁੜ ਤੋਂ ਹੜ੍ਹਾਂ ਦਾ ਖਤਰਾ ਮੰਡਰਾਇਆ ਹੈ। ਤਾਂ ਪੌਂਗ ਡੈਮ ਤੇ ਭਾਖੜਾ ਡੈਮ ਦੇ ਫਲੱਡ ਗੇਟ ਖੋਲ੍ਹੇ ਗਏ ਨੇ। ਦੋ ਦੋ ਫੁੱਟ ਤੱਕ ਦੱਸਦੀ ਕਿ ਭਾਖੜਾ ਦੇ ਫਲੱਡ ਗੇਟ ਖੋਲ੍ਹੇ ਗਏ ਨੇ ਔਰ ਪੌਂਗ ਡੈਮ ਤੋਂ ਪੰਜਾਹ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਹੈ। ranjit sagar dam ਤੋਂ ਪੈਂਤੀ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ। ਤਾਂ ਭਾਰੀ ਮੀਂਹ ਦੇ ਅਲਰਟ ਤੋਂ ਬਾਅਦ ਇਹ ਪਾਣੀ ਛੱਡਿਆ ਗਿਆ ਹੈ। ਦੋ ਦਿਨ ਛੇ ਅਤੇ ਸੱਤ ਤਰੀਕ ਨੂੰ ਭਾਰੀ ਮੀਂਹ ਦਾ ਅਲਰਟ ਹੈ। ਉਸ ਤੋਂ ਪਹਿਲਾਂ ਡੈਮ ਜਿਹੜੇ ਨੇ ਉਹ ਇੱਕ ਕਿਸਮ ਦੇ ਨਾਲ ਇੰਨੇ ਕੁ ਖਾਲੀ ਕੀਤੇ ਜਾ ਰਹੇ ਨੇ ਤਾਂ ਕਿ ਜੇਕਰ ਬਰਸਾਤ ਦਾ ਪਾਣੀ ਬਹੁਤ ਜ਼ਿਆਦਾ ਵੱਧਦਾ ਵੀ ਹੈ ਤਾਂ ਫਿਰ ਇੰਨੀ ਕੁ ਸਮਰੱਥਾ ਰਵੇ ਕਿ ਜ਼ਿਆਦਾ ਪਾਣੀ ਜਿਹੜਾ ਹੈ ਇਕੱਠਾ ਹੀ ਨਾ ਛੱਡਣਾ ਪਵੇ। ਤਾਂ ਇਸ ਕਰਕੇ ਪਹਿਲਾਂ ਹੀ ਉਹਨਾਂ ਡੈਮ ਨੂੰ ਖਾਲੀ ਕੀਤਾ ਜਾ ਰਿਹਾ ਹੈ।
ਪੌਂਗ ਡੈਮ ਤੋਂ ਇਸ ਵਕਤ ਸਭ ਤੋਂ ਵੱਡੀ ਅਪਡੇਟ ਲੈ ਕੇ ਸਾਹਮਣੇ ਆਏ ਹਾਂ। ਦੱਸ ਦਿੰਦੇ ਕਿ ਇਸ ਵਕਤ ਮੈਂ ਮੌਜੂਦ ਹਾਂ ਪੌਂਗ ਡੈਮ ਦੇ ਸਪਿਲਵੇ ਗੇਟਾਂ ਦੇ ਬਿਲਕੁਲ ਸਾਹਮਣੇ। ਸੋ ਸਭ ਤੋਂ ਪਹਿਲਾਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਤਸਵੀਰਾਂ ਦਿਖਾ ਦੇਣ ਕਿ ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਮਹੀਨੇ ਦੀ ਉਨੱਤੀ ਤਰੀਕ ਨੂੰ ਇਹ ਸਪਿਲਵੇ ਗੇਟਸ ਬੰਦ ਕੀਤੇ ਗਏ ਸੀਗੇ, ਕਿਉਂਕਿ ਪਾਣੀ ਦੀ ਆਮਦ ਹਿਮਾਚਲ ਚੋਂ ਬਿਲਕੁਲ ਘਟ ਗਈ ਸੀ। ਤਾਂ ਉਸ ਦੇ ਨਾਲ ਹੀ ਵੱਡੀ ਤਾਜ਼ਾ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ ਕਿ ਦੁਪਹਿਰ ਬਾਰਾਂ ਵਜੇ ਤੋਂ ਬਾਅਦ ਪੌਂਗ ਡੈਮ ਵੱਲੋਂ ਇੱਕ ਵਾਰ ਫਿਰ ਇਨ ਗੇਟਾਂ ਨੂੰ ਖੋਲ੍ਹ ਦਿੱਤਾ ਜਾਏਗਾ, ਕਿਉਂਕਿ ਪੰਜਾਹ ਹਜ਼ਾਰ ਕਿਊਸਿਕ ਜੋ ਪਾਣੀ ਹੈ ਬੀਬੀਐਮਬੀ ਵੱਲੋਂ ਦੱਸਿਆ ਜਾ ਰਿਹਾ ਕਿ ਛੱਡਣ ਦੀ ਜਾਣਕਾਰੀ ਦਿੱਤੀ ਗਈ ਕਿ ਪੰਜਾਹ ਹਜ਼ਾਰ ਕਿਊਸਿਕ ਪਾਣੀ ਇੱਕ ਵਾਰ ਫਿਰ ਬਿਆਸ ਦਰਿਆ ਨੂੰ ਰਿਲੀਜ਼ ਕੀਤਾ ਜਾਏਗਾ। ਸੋ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਮੇਰੇ ਤੁਸੀਂ ਲੈਫਟ ਸਾਈਡ ਤੇ ਵੀ ਜੋ ਦੇਖ ਰਹੇ ਹੋ, ਉੱਥੋਂ ਟਰਬਾਈਨਾਂ ਰਸਤਿਓਂ ਰੈਗੂਲਰ ਜੋ ਪਾਣੀ ਹੈ ਗਿਆਰਾਂ ਹਜ਼ਾਰ ਪੰਜ ਸੌ ਕਿਊਸਿਕ ਪਾਣੀ ਜੋ ਹਰ ਵਕਤ ਬਿਆਸ ਦਰਿਆ ਨੂੰ ਰਿਲੀਜ਼ ਹੁੰਦਾ ਰਹਿੰਦਾ ਹੈ। ਤੇ ਗੱਲ ਕਰੀਏ ਕਿ ਜੋ ਸਪਿਲਵੇ ਗੇਟ ਇਸ ਵਕਤ ਬੰਦ ਨੇ, ਉਹਨਾਂ ਸਪਿਲਵੇ ਗੇਟਾਂ ਤੋਂ ਵੀ ਕੁਝ ਸਮੇਂ ਬਾਅਦ ਦੁਬਾਰਾ ਪਾਣੀ ਛੱਡਿਆ ਜਾਏਗਾ। ਸੋ ਉਸ ਦੇ ਨਾਲ ਹੀ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਰੀ ਪਿੱਛੇ ਵੀ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਲੈਣ ਕਿ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਬਹਾਵ ਤੇਜ਼ ਹੈ, ਪਰ ਪਾਣੀ ਘਟਿਆ ਜ਼ਰੂਰ ਸੀਗਾ ਔਰ ਪਾਣੀ ਜੋ ਹੈ ਬਿਲਕੁਲ ਅਸੀਂ ਕਹਿ ਸਕਦੇ ਕਿ ਉੱਪਰ ਤੱਕ, ਜਿੱਥੇ ਤੱਕ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਉੱਪਰ ਤੱਕ ਪਾਣੀ ਜਿਹੜਾ ਸੀਗਾ ਕੁਝ ਦਿਨ ਪਹਿਲਾਂ ਸੀਗਾ, ਪਰ ਹਿਮਾਚਲ 'ਚ ਜਿਸ ਤਰ੍ਹਾਂ ਪਾਣੀ ਦੀ ਆਮਦ ਘੱਟ ਹੋਈ ਉਸ ਦੇ ਨਾਲ ਜੋ ਪਾਣੀ ਦਾ ਲੈਵਲ ਹੈ ਉਹ ਬਿਆਸ ਦਰਿਆ ਨੂੰ ਬਿਲਕੁਲ ਘੱਟ ਹੁੰਦਾ ਦਿਖਾਈ ਦਿੱਤਾ ਸੀਗਾ। ਪਰ ਇੱਕ ਵਾਰ ਫਿਰ ਜਿਸ ਤਰ੍ਹਾਂ ਔਰੇਂਜ ਅਲਰਟ ਕੀਤਾ ਗਿਆ ਤਿੰਨ ਰਾਜਾਂ ਦੇ ਵਿੱਚ, ਪੰਜਾਬ, ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਵਿੱਚ, ਕਿਉਂਕਿ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਹੈ ਕਿ ਇੱਕ ਵਾਰ ਫਿਰ ਮੌਸਮ ਜਿਹੜਾ ਆ ਆਪਣੀ ਕਰਵਟ ਬਦਲੇਗਾ ਔਰ ਭਾਰੀ ਬਾਰਿਸ਼ ਜਿਹੜੀ ਹੈ ਪੰਜਾਬ, ਹਿਮਾਚਲ ਅਤੇ ਜੰਮੂ ਕਸ਼ਮੀਰ ਵਿੱਚ ਹੋਏਗੀ। ਉਸ ਦੇ ਨਾਲ ਪੌਂਗ ਡੈਮ ਦਾ ਵਾਟਰ ਲੈਵਲ ਫਿਰ ਵਧਣ ਦੀ ਉਮੀਦ ਕੀਤੀ ਜਾ ਰਹੀ ਹੈ, ਕਿਉਂਕਿ ਆਉਣ ਵਾਲੇ ਜੋ ਬੀਬੀਐਮਬੀ ਵੱਲੋਂ ਵੀ ਇਹ ਜਿਹੜਾ ਇੱਕ ਫੈਸਲਾ ਲਿਆ ਗਿਆ, ਪਾਣੀ ਨੂੰ ਦੁਬਾਰਾ ਅੱਜ ਪੰਜਾਹ ਹਜ਼ਾਰ ਕਿਊਸਿਕ ਰਿਲੀਜ਼ ਕੀਤਾ ਜਾਏਗਾ, ਕਿਉਂਕਿ ਉਹਨਾਂ ਨੂੰ ਵੀ ਇਹ ਆਮਦ ਹੈ ਕਿ ਪਾਣੀ ਦੀ ਆਮਦ ਜੋ ਪੌਂਗ ਡੈਮ ਦੀ ਮਹਾਰਾਣਾ ਪ੍ਰਤਾਪ ਸਾਗਰ ਝੀਲ ਵਿੱਚ ਹੈ ਉਹ ਬਾਰਿਸ਼ ਨਾਲ ਵੱਧ ਸਕਦੀ ਹੈ। ਇਸ ਕਰਕੇ ਬੀਬੀਐਮਬੀ ਵੱਲੋਂ ਦੁਬਾਰਾ ਇੱਕ ਵੱਡਾ ਫੈਸਲਾ ਲਿਆ ਗਿਆ, ਅੱਜ ਦੁਪਹਿਰ ਤੋਂ ਬਾਅਦ ਪਾਣੀ ਨੂੰ ਪੰਜਾਹ ਹਜ਼ਾਰ ਕਿਊਸਿਕ ਜੋ ਬਿਆਸ ਦਰਿਆ ਦੇ ਵਿੱਚ ਰਿਲੀਜ਼ ਕਰਨ ਦਾ ਫੈਸਲਾ ਲਿਆ ਗਿਆ। ਕੈਮਰਾਮੈਨ ਵਿਨੇ ਦੇ ਨਾਲ ਵਿਜੇ ਸਲਾਰੀਆ, news eighteen Punjab.
ਪਿਛਲੇ ਦਿਨੀ ਵੱਧ ਮਾਤਰਾ ਵਿੱਚ ਆਈ ਬਰਸਾਤ ਦਾ ਪਾਣੀ ਹਾਲੇ ਪਿੰਡਾਂ ਦੇ ਵਿੱਚੋਂ ਨਿਕਲਿਆ ਹੀ ਨਹੀਂ ਸੀ ਕਿ ਮੌਸਮ ਵਿਭਾਗ ਦੇ ਵੱਲੋਂ ਹੁਣ ਨਵਾਂ ਹੀ ਹਾਈ ਅਲਰਟ ਜਾਰੀ ਕਰਕੇ ਲੋਕਾਂ ਦੀ ਚਿੰਤਾ ਫੇਰ ਦੁਬਾਰਾ ਵਧਾ ਦਿੱਤੀ ਗਈ ਹੈ। ਹਾਲਾਂਕਿ ਬੀਬੀਐਮਬੀ ਵੱਲੋਂ ਜਿਹੜਾ ਹੈ ਆਪਣੇ ਨਹਿਰਾਂ ਤੇ ਡੈਮਾਂ ਦੀ ਜਿਹੜੀ ਸੁਰੱਖਿਆ ਨੂੰ ਦੇਖਦਿਆਂ ਹੋਇਆਂ ਪਾਣੀ ਦਾ ਲੈਵਲ ਮੇਨਟੇਨ ਕਰਨ ਦੇ ਮਕਸਦ ਦੇ ਨਾਲ ਉਹਨਾਂ ਦੇ ਵੱਲੋਂ ਜਿਹੜਾ ਹੈ ਅੱਜ ਫ- ਦੁਪਹਿਰ ਤੋਂ ਬਾਅਦ ਜਿਹੜਾ ਹੈ ਫਲੱਡ ਗੇਟ ਖੋਲ੍ਹ ਦਿੱਤੇ ਜਾਣਗੇ, ਤਾਂ ਜੋ ਜਿਹੜਾ ਹੈ ਗੋਬਿੰਦ ਸਾਗਰ ਝੀਲ ਦਾ ਲੈਵਲ ਮੇਨਟੇਨ ਕੀਤਾ ਜਾਵੇ। ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਦਿਖਾ ਦਈਏ। ਨੰਗਲ ਡੈਮ ਦੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ ਕਿ ਜਿੱਥੇ ਕਿ ਜਿਹੜਾ ਹੈ ਭਾਖੜਾ ਡੈਮ ਤੋਂ ਜਦੋਂ ਪਾਣੀ ਅ, ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾਂਦਾ ਤਾਂ ਉਹੀ ਪਾਣੀ ਇਸੀ ਨੰਗਲ ਡੈਮ ਦੇ ਪਿੱਛੇ ਬਣੀ ਗੋ- ਅ, ਜਿਹੜੀ ਝੀਲ ਹੈ ਉਹਦੇ ਵਿੱਚ ਆ ਕੇ ਇਕੱਠਾ ਹੁੰਦਾ। ਉਸੇ ਝੀਲ ਝੀਲ ਤੋਂ ਜਿਹੜਾ ਹੈ ਪਾਣੀ ਨੰਗਲ ਡੈਮ ਤੋਂ ਜਿਹੜਾ ਹੈ ਸਤਲੁਜ ਇਸੀ ਸਤਲੁਜ ਦਰਿਆ ਦੇ ਵਿੱਚ ਅ, ਪਾਣੀ ਛੱਡਿਆ ਜਾਂਦਾ, ਜਿਸ ਦੀਆਂ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ। ਇਹੀ ਪਾਣੀ ਦੀ ਮਾਤਰਾ ਜਿਹੜੀ ਹੈ ਪਿਛਲੇ ਕੱਲ੍ਹ ਨਾਲੋਂ ਜਿਹੜੀ ਹੈ ਪੈਂਹਠ ਸੌ ਕਿਊਸਿਕ ਵਧਾਈ ਗਈ ਹੈ। ਤੇ ਨਾਲ ਹੀ ਜੇਕਰ ਅ, ਵ- ਭਾਖੜਾ ਡੈਮ ਦੀ ਕਰੀਏ ਤਾਂ ਭਾਖੜਾ ਡੈਮ ਤੋਂ ਬ- ਦੇ ਜਿਹੜੇ ਅੱਜ ਗੇਟ ਜਿਹੜੇ ਹੈ ਇਸੀ ਕਰਕੇ ਖੋਲ੍ਹੇ ਜਾਣਗੇ ਕਿਉਂਕਿ ਵੀ, ਅ, ਮੌਸਮ ਵਿਭਾਗ ਦੇ ਵੱਲੋਂ ਜਿਹੜਾ ਹੈ ਦੋ ਦਿਨ ਦੋ ਤਿੰਨ ਦਿਨ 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 ਦੀ ਜਿਹੜੀ ਹੈ ਵੱਧ ਮਾਤਰਾ ਵਿੱਚ ਅ, ਬ- ਬਰਸਾਤ ਹੋਣ ਦੀ ਜਿਹੜੀ ਆਸ਼ੰਕਾ ਜਤਾਈ ਜਾ ਰਹੀ ਹੈ, ਉਸੇ ਚੀਜ਼ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਬੀਬੀਐਮਬੀ ਨੇ ਇਹ ਫੈਸਲਾ ਲਿੱਤਾ ਹੈ ਕਿ ਜਿਹੜਾ ਹੈ ਭਾਖੜਾ ਡੈਮ ਦੇ ਜਿਹੜੇ ਫਲੱਡ ਗੇਟ ਖੋਲ੍ਹੇ ਜਾਣ। ਉਹ ਅ, ਹਾ- ਹਾਲਾਂਕਿ ਜਿਹੜਾ ਹੈ ਸਤਲੁਜ ਦਰਿਆ ਦੇ ਕੰਢੇ ਵਸੇ ਲੋਕਾਂ ਦੀ ਜਿਹੜੀ ਹੈ ਪਿਛਲੀਆਂ ਅ, ਦਿਨੀ ਬਰਸਾਤ ਹੋਈ ਸੀ, ਉਸੇ ਚੀਜ਼ ਨੂੰ ਦੇਖਦਿਆਂ ਹੋਇਆਂ ਹਾਲੇ ਚਿੰਤਾ ਉਹਨਾਂ ਦੀ ਹਾਲੇ ਖਤਮ ਹੋਣ ਦਾ ਜਿਹੜਾ ਨਾਂ ਨਹੀਂ ਲੈ ਰਹੀ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਫੇਰ ਦੁਬਾਰਾ ਤੇ ਜਿਹੜਾ ਦੋ ਦਿਨ ਦਾ ਹਾਈ ਅਲਰਟ ਜਾਰੀ ਕਰ ਦਿੱਤਾ ਹੈ। ਕਿਤੇ ਨਾ ਕਿਤੇ ਸਤਲੁਜ ਦਰਿਆ ਦੇ ਕੰਢੇ ਵਸੇ ਲੋਕਾਂ ਦੀ ਚਿੰਤਾ ਫੇਰ ਦੁਬਾਰਾ ਵੱਧ ਗਈ ਹੈ।